ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੁਹਾਰਨੀ ਸਿੱਖਾਂਗੇ। ਮੁਹਾਰਨੀ ਵਿਦਿਆਰਥੀਆਂ ਵੱਲੋਂ ਪੰਜਾਬੀ ਭਾਸ਼ਾ ਗੁਰਮੁਖੀ ਲਿਪੀ ਦੇ 35 ਅੱਖਰਾਂ ਦੇ ਨਾਲ ਲੱਗੀਆਂ ਹੋਈਆਂ ਲਗਾਂ ਮਾਤਰਾਵਾਂ, ਉਹਨਾਂ ਦਾ ਉੱਚੀ ਉੱਚੀ ਲੈਅਬੱਧ ਤਰੀਕੇ ਦੇ ਨਾਲ ਉਚਾਰਨ ਕਰਕੇ ਅਭਿਆਸ ਕੀਤਾ ਜਾਂਦਾ ਹੈ। ਮੁਹਾਰਨੀ ਅਸਲ ਦੇ ਵਿੱਚ ਮੂੰਹ ਹਾਰ ਜਾਣਾ, ਇਹਦਾ ਸ਼ਾਬਦਿਕ ਅਰਥ ਹੈ ਮੂੰਹ ਹਾਰ ਜਾਣਾ। ਇੰਨਾ ਸ਼ਬਦਾਂ ਦਾ, ਮਾਤਰਾਵਾਂ ਦਾ ਅਭਿਆਸ ਕਰਨਾ ਕਿ ਮੂੰਹ ਹਾਰ ਜਾਏ, ਅਰਥਾਤ ਥੱਕ ਜਾਈਏ। ਸੋ ਜੇਕਰ ਸਹੀ ਤਰੀਕੇ ਦੇ ਨਾਲ ਮੁਹਾਰਨੀ ਸਿੱਖੀ ਜਾਏ, ਮੁਹਾਰਨੀ ਪੜ੍ਹ ਲਈ ਜਾਵੇ, ਪੰਜਾਬੀ ਭਾਸ਼ਾ ਦਾ ਮਨੁੱਖ ਗਿਆਤਾ ਹੋ ਜਾਂਦਾ, ਪੰਜਾਬੀ ਭਾਸ਼ਾ ਦੇ ਵਿੱਚ ਬਿਲਕੁਲ ਨਿਪੁੰਨ ਹੋ ਜਾਂਦਾ ਹੈ। ਔਰ ਇਸ ਤੋਂ ਅੱਗੇ ਗੁਰਮੁਖੀ, ਗੁਰਮਤਿ, ਗੁਰਬਾਣੀ ਦਾ ਵੀ 70 ਤੋਂ 75% ਗਿਆਤਾ ਹੋ ਜਾਂਦਾ ਹੈ, ਸੰਥਿਆ ਹੋ ਜਾਂਦੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਲਗਾਂ ਮਾਤਰਾਵਾਂ ਦਾ ਖਿਆਲ ਰੱਖਿਆ ਜਾਂਦਾ ਹੈ, ਉਚਾਰਨ ਕਿੱਦਾਂ ਕਰਨਾ ਹੈ। ਸੋ ਜਿੰਨਾ ਚਿਰ ਮੁਹਾਰਨੀ ਅਸੀਂ ਨਹੀਂ ਪੜ੍ਹਦੇ, ਨਹੀਂ ਸਿੱਖਦੇ, ਓਨਾ ਚਿਰ ਪੰਜਾਬੀ ਵੀ ਨਹੀਂ ਸਿੱਖ ਸਕਦੇ ਔਰ ਖਾਸ ਕਰਕੇ ਗੁਰਬਾਣੀ ਤੇ ਪੜ੍ਹ ਹੀ ਨਹੀਂ ਸਕਦੇ। ਇਸ ਕਰਕੇ ਮੁਹਾਰਨੀ ਅਤਿ ਜ਼ਰੂਰੀ ਹੈ। ਅੱਜ ਆਪਾਂ ਗੁਰਮੁਖੀ ਦੇ 35 ਅੱਖਰ ਔਰ ਉਹਨਾਂ ਦੇ ਨਾਲ ਲਗਾਂ ਮਾਤਰਾਵਾਂ ਲਾ ਕੇ ਉਚਾਰਨ ਕਰਾਂਗੇ ਸ਼ਬਦਾਂ ਦਾ। ਅਸਲ ਉਚਾਰਨ ਕੀ ਹੈ? ਸੋ ਆਓ ਮੁਹਾਰਨੀ ਸਿੱਖਦੇ ਹਾਂ। ਆੜਾ ਮੁਕਤਾ ਅ, ਆੜੇ ਕੰਨਾ ਆ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ, ਊੜੇ ਔਂਕੜ ਓ, ਊੜੇ ਦੁਲੈਂਕੜ ਊ, ਈੜੀ ਲਾਵਾਂ ਏ, ਆੜੇ ਦੁਲਾਵਾਂ ਐ, ਊੜੇ ਹੋੜਾ ਓ, ਆੜੇ ਘਨੌੜਾ ਔ, ਆੜੇ ਟਿੱਪੀ ਅੰ, ਆੜੇ ਕੰਨਾ ਉੱਤੇ ਬਿੰਦੀ ਆਂ। ਸੱਸਾ ਮੁਕਤਾ ਸ, ਸੱਸੇ ਕੰਨਾ ਸਾ, ਸੱਸੇ ਸਿਹਾਰੀ ਸੇ, ਸੱਸੇ ਬਿਹਾਰੀ ਸੀ, ਸੱਸੇ ਔਂਕੜ ਸੋ, ਸੱਸੇ ਦੁਲੈਂਕੜ ਸੂ, ਸੱਸੇ ਲਾਵਾਂ ਸੇ, ਸੱਸੇ ਦੁਲਾਵਾਂ ਸੈ, ਸੱਸੇ ਹੋੜਾ ਸੋ, ਸੱਸੇ ਘਨੌੜਾ ਸੌ, ਸੱਸੇ ਟਿੱਪੀ ਸੰ, ਸੱਸੇ ਕੰਨਾ ਉੱਤੇ ਬਿੰਦੀ ਸਾਂ।
ਹਾਹਾ ਮੁਕਤਾ ਹ, ਹਾਹੇ ਕੰਨਾ ਹਾ, ਹਾਹੇ ਸਿਹਾਰੀ ਹੇ, ਹਾਹੇ ਬਿਹਾਰੀ ਹੀ, ਹਾਹੇ ਔਂਕੜ ਹੋ, ਹਾਹੇ ਦੁਲੈਂਕੜ ਹੂ, ਹਾਹੇ ਲਾਵਾਂ ਹੇ, ਹਾਹੇ ਦੁਲਾਵਾਂ ਹੈ, ਹਾਹੇ ਹੋੜਾ ਹੋ, ਹਾਹੇ ਘਨੌੜਾ ਹੌ, ਹਾਹੇ ਟਿੱਪੀ ਹੰ, ਹਾਹੇ ਕੰਨਾ ਉੱਤੇ ਬਿੰਦੀ ਹਾਂ। ਕੱਕਾ ਮੁਕਤਾ ਕ, ਕੱਕੇ ਕੰਨਾ ਕਾ, ਕੱਕੇ ਸਿਹਾਰੀ ਕੇ, ਕੱਕੇ ਬਿਹਾਰੀ ਕੀ, ਕੱਕੇ ਔਂਕੜ ਕੋ, ਕੱਕੇ ਦੁਲੈਂਕੜ ਕੂ, ਕੱਕੇ ਲਾਵਾਂ ਕੇ, ਕੱਕੇ ਦੁਲਾਵਾਂ ਕੈ, ਕੱਕੇ ਹੋੜਾ ਕੋ, ਕੱਕੇ ਘਨੌੜਾ ਕੌ, ਕੱਕੇ ਟਿੱਪੀ ਕੰ, ਕੱਕੇ ਕੰਨਾ ਉੱਤੇ ਬਿੰਦੀ ਕਾਂ। ਖੱਖਾ ਮੁਕਤਾ ਖ, ਖੱਖੇ ਕੰਨਾ ਖਾ, ਖੱਖੇ ਸਿਹਾਰੀ ਖੇ, ਖੱਖੇ ਬਿਹਾਰੀ ਖੀ, ਖੱਖੇ ਔਂਕੜ ਖੋ, ਖੱਖੇ ਦੁਲੈਂਕੜ ਖੂ, ਖੱਖੇ ਲਾਵਾਂ ਖੇ, ਖੱਖੇ ਦੁਲਾਵਾਂ ਖੈ, ਖੱਖੇ ਹੋੜਾ ਖੋ, ਖੱਖੇ ਘਨੌੜਾ ਖੌ, ਖੱਖੇ ਟਿੱਪੀ ਖੰ, ਖੱਖੇ ਕੰਨਾ ਉੱਤੇ ਬਿੰਦੀ ਖਾਂ। ਗੱਗਾ ਮੁਕਤਾ ਗ, ਗੱਗੇ ਕੰਨਾ ਗਾ, ਗੱਗੇ ਸਿਹਾਰੀ ਗੇ, ਗੱਗੇ ਬਿਹਾਰੀ ਗੀ, ਗੱਗੇ ਔਂਕੜ ਗੋ, ਗੱਗੇ ਦੁਲੈਂਕੜ ਗੂ, ਗੱਗੇ ਲਾਵਾਂ ਗੇ, ਗੱਗੇ ਦੁਲਾਵਾਂ ਗੈ, ਗੱਗੇ ਹੋੜਾ ਗੋ, ਗੱਗੇ ਘਨੌੜਾ ਗੌ, ਗੱਗੇ ਟਿੱਪੀ ਗੰ, ਗੱਗੇ ਕੰਨਾ ਉੱਤੇ ਬਿੰਦੀ ਗਾਂ। ਘੱਗਾ ਮੁਕਤਾ ਘ, ਘੱਗੇ ਕੰਨਾ ਘਾ, ਘੱਗੇ ਸਿਹਾਰੀ ਘੇ, ਘੱਗੇ ਬਿਹਾਰੀ ਘੀ, ਘੱਗੇ ਔਂਕੜ ਘੋ, ਘੱਗੇ ਦੁਲੈਂਕੜ ਘੂ, ਘੱਗੇ ਲਾਵਾਂ ਘੇ, ਘੱਗੇ ਦੁਲਾਵਾਂ ਘੈ, ਘੱਗੇ ਹੋੜਾ ਘੋ, ਘੱਗੇ ਘਨੌੜਾ ਘੌ, ਘੱਗੇ ਟਿੱਪੀ ਘੰ, ਘੱਗੇ ਕੰਨਾ ਉੱਤੇ ਬਿੰਦੀ ਘਾਂ। ਙੰਙਾ ਮੁਕਤਾ ਙ, ਙੰਙੇ ਕੰਨਾ ਙਾਂ, ਙੰਙੇ ਸਿਹਾਰੀ ਙੇ, ਙੰਙੇ ਬਿਹਾਰੀ ਙੀ, ਙੰਙੇ ਔਂਕੜ ਙੋ, ਙੰਙੇ ਦੁਲੈਂਕੜ ਙੂ, ਙੰਙੇ ਲਾਵਾਂ ਙੇ, ਙੰਙੇ ਦੁਲਾਵਾਂ ਙੈ, ਙੰਙੇ ਹੋੜਾ ਙੋ, ਙੰਙੇ ਘਨੌੜਾ ਙੌ, ਙੰਙੇ ਟਿੱਪੀ ਙੰ, ਙੰਙੇ ਕੰਨਾ ਉੱਤੇ ਬਿੰਦੀ ਙਾਂ। ਚੱਚਾ ਮੁਕਤਾ ਚ, ਚੱਚੇ ਕੰਨਾ ਚਾ, ਚੱਚੇ ਸਿਹਾਰੀ ਚਿ, ਚੱਚੇ ਬਿਹਾਰੀ ਚੀ, ਚੱਚੇ ਔਂਕੜ ਚੁ, ਚੱਚੇ ਦੁਲੈਂਕੜ ਚੂ, ਚੱਚੇ ਲਾਵਾਂ ਚੇ, ਚੱਚੇ ਦੁਲਾਵਾਂ ਚੈ, ਚੱਚੇ ਹੋੜਾ ਚੋ, ਚੱਚੇ ਘਨੌੜਾ ਚੌ, ਚੱਚੇ ਟਿੱਪੀ ਚੰ, ਚੱਚੇ ਕੰਨਾ ਉੱਤੇ ਬਿੰਦੀ ਚਾਂ। ਛੱਛਾ ਮੁਕਤਾ ਛ, ਛੱਛੇ ਕੰਨਾ ਛਾ, ਛੱਛੇ ਸਿਹਾਰੀ ਛਿ, ਛੱਛੇ ਬਿਹਾਰੀ ਛੀ, ਛੱਛੇ ਔਂਕੜ ਛੁ, ਛੱਛੇ ਦੁਲੈਂਕੜ ਛੂ, ਛੱਛੇ ਲਾਵਾਂ ਛੇ, ਛੱਛੇ ਦੁਲਾਵਾਂ ਛੈ, ਛੱਛੇ ਹੋੜਾ ਛੋ, ਛੱਛੇ ਘਨੌੜਾ ਛੌ, ਛੱਛੇ ਟਿੱਪੀ ਛੰ, ਛੱਛੇ ਕੰਨਾ ਉੱਤੇ ਬਿੰਦੀ ਛਾਂ। ਜੱਜਾ ਮੁਕਤਾ ਜ, ਜੱਜੇ ਕੰਨਾ ਜਾ, ਜੱਜੇ ਸਿਹਾਰੀ ਜੇ, ਜੱਜੇ ਬਿਹਾਰੀ ਜੀ, ਜੱਜੇ ਔਂਕੜ ਜੁ, ਜੱਜੇ ਦੁਲੈਂਕੜ ਜੂ, ਜੱਜੇ ਲਾਵਾਂ ਜੇ, ਜੱਜੇ ਦੁਲਾਵਾਂ ਜੈ, ਜੱਜੇ ਹੋੜਾ ਜੋ, ਜੱਜੇ ਘਨੌੜਾ ਜੌ, ਜੱਜੇ ਟਿੱਪੀ ਜੰ, ਜੱਜੇ ਕੰਨਾ ਉੱਤੇ ਬਿੰਦੀ ਜਾਂ। ਝੱਝਾ ਮੁਕਤਾ ਝ, ਝੱਜੇ ਕੰਨਾ ਝਾ, ਝੱਜੇ ਸਿਹਾਰੀ ਝੇ, ਝੱਜੇ ਬਿਹਾਰੀ ਝੀ, ਝੱਜੇ ਔਂਕੜ ਝੁ, ਝੱਜੇ ਦੁਲੈਂਕੜ ਝੂ, ਝੱਜੇ ਲਾਵਾਂ ਝੇ, ਝੱਜੇ ਦੁਲਾਵਾਂ ਝੈ, ਝੱਜੇ ਹੋੜਾ ਝੋ, ਝੱਜੇ ਘਨੌੜਾ ਝੌ, ਝੱਜੇ ਟਿੱਪੀ ਝੰ, ਝੱਜੇ ਕੰਨਾ ਉੱਤੇ ਬਿੰਦੀ ਝਾਂ।
ඤඤਾ ਮੁਕਤਾ ඤ, ඤඤੇ ਕੰਨਾ ඤਾ, ඤඤੇ ਸਿਹਾਰੀ ඤੇ, ඤඤੇ ਬਿਹਾਰੀ ඤੀ, ඤඤੇ ਔਂਕੜ ඤੋ, ඤඤੇ ਦੁਲੈਂਕੜ ඤੂ, ඤඤੇ ਲਾਵਾਂ ඤੇ, ඤඤੇ ਦੁਲਾਵਾਂ ඤੈ, ඤඤੇ ਹੋੜਾ ඤੋ, ඤඤੇ ਘਨੌੜਾ ඤੌ, ඤඤੇ ਟਿੱਪੀ ඤੰ, ඤඤੇ ਕੰਨਾ ਉੱਤੇ ਬਿੰਦੀ ඤਾਂ। ਟੈਂਕਾ ਮੁਕਤਾ ਟ, ਟੈਂਕੇ ਕੰਨਾ ਟਾ, ਟੈਂਕੇ ਸਿਹਾਰੀ ਟੇ, ਟੈਂਕੇ ਬਿਹਾਰੀ ਟੀ, ਟੈਂਕੇ ਔਂਕੜ ਟੋ, ਟੈਂਕੇ ਦੁਲੈਂਕੜ ਟੂ, ਟੈਂਕੇ ਲਾਵਾਂ ਟੇ, ਟੈਂਕੇ ਦੁਲਾਵਾਂ ਟੈ, ਟੈਂਕੇ ਹੋੜਾ ਟੋ, ਟੈਂਕੇ ਘਨੌੜਾ ਟੌ, ਟੈਂਕੇ ਟਿੱਪੀ ਟੰ, ਟੈਂਕੇ ਕੰਨਾ ਉੱਤੇ ਬਿੰਦੀ ਟਾਂ। ਠੱਠਾ ਮੁਕਤਾ ਠ, ਠੱਠੇ ਕੰਨਾ ਠਾ, ਠੱਠੇ ਸਿਹਾਰੀ ਠੇ, ਠੱਠੇ ਬਿਹਾਰੀ ਠੀ, ਠੱਠੇ ਔਂਕੜ ਠੋ, ਠੱਠੇ ਦੁਲੈਂਕੜ ਠੂ, ਠੱਠੇ ਲਾਵਾਂ ਠੇ, ਠੱਠੇ ਦੁਲਾਵਾਂ ਠੈ, ਠੱਠੇ ਹੋੜਾ ਠੋ, ਠੱਠੇ ਘਨੌੜਾ ਠੌ, ਠੱਠੇ ਟਿੱਪੀ ਠੰ, ਠੱਠੇ ਕੰਨਾ ਉੱਤੇ ਬਿੰਦੀ ਠਾਂ। ਡੱਡਾ ਮੁਕਤਾ ਡ, ਡੱਡੇ ਕੰਨਾ ਡਾ, ਡੱਡੇ ਸਿਹਾਰੀ ਡੇ, ਡੱਡੇ ਬਿਹਾਰੀ ਡੀ, ਡੱਡੇ ਔਂਕੜ ਡੋ, ਡੱਡੇ ਦੁਲੈਂਕੜ do, ਡੱਡੇ ਲਾਵਾਂ ਡੇ, ਡੱਡੇ ਦੁਲਾਵਾਂ ਡੈ, ਡੱਡੇ ਹੋੜਾ ਡੋ, ਡੱਡੇ ਘਨੌੜਾ ਡੌ, ਡੱਡੇ ਟਿੱਪੀ ਡੰ, ਡੱਡੇ ਕੰਨਾ ਉੱਤੇ ਬਿੰਦੀ ਡਾਂ। ਢੱਡਾ ਮੁਕਤਾ ਢ, ਢੱਡੇ ਕੰਨਾ ਢਾ, ਢੱਡੇ ਸਿਹਾਰੀ ਢੇ, ਢੱਡੇ ਬਿਹਾਰੀ ਢੀ, ਢੱਡੇ ਔਂਕੜ ਢੋ, ਢੱਡੇ ਦੁਲੈਂਕੜ ਢੂ, ਢੱਡੇ ਲਾਵਾਂ ਢੇ, ਢੱਡੇ ਦੁਲਾਵਾਂ ਢੈ, ਢੱਡੇ ਹੋੜਾ ਢੋ, ਢੱਡੇ ਘਨੌੜਾ ਢੌ, ਢੱਡੇ ਟਿੱਪੀ ਢੰ, ਢੱਡੇ ਕੰਨਾ ਉੱਤੇ ਬਿੰਦੀ ਢਾਂ। ਣਾਣਾ ਮੁਕਤਾ ਣ, ਣਾਣੇ ਕੰਨਾ ਣਾ, ਣਾਣੇ ਸਿਹਾਰੀ ਣੇ, ਣਾਣੇ ਬਿਹਾਰੀ ਣੀ, ਣਾਣੇ ਔਂਕੜ ਣੋ, ਣਾਣੇ ਦੁਲੈਂਕੜ ਣੂ, ਣਾਣੇ ਲਾਵਾਂ ਣੇ, ਣਾਣੇ ਦੁਲਾਵਾਂ ਣੈ, ਣਾਣੇ ਹੋੜਾ ਣੋ, ਣਾਣੇ ਘਨੌੜਾ ਣੋ, ਣਾਣੇ ਟਿੱਪੀ ਣੰ, ਣਾਣੇ ਕੰਨਾ ਉੱਤੇ ਬਿੰਦੀ ਣਾਂ। ਤੱਤਾ ਮੁਕਤਾ ਤ, ਤੱਤੇ ਕੰਨਾ ਤਾ, ਤੱਤੇ ਸਿਹਾਰੀ ਤੇ, ਤੱਤੇ ਬਿਹਾਰੀ ਤੀ, ਤੱਤੇ ਔਂਕੜ ਤੁ, ਤੱਤੇ ਦੁਲੈਂਕੜ ਤੂ, ਤੱਤੇ ਲਾਵਾਂ ਤੇ, ਤੱਤੇ ਦੁਲਾਵਾਂ ਤੈ, ਤੱਤੇ ਹੋੜਾ ਤੋ, ਤੱਤੇ ਘਨੌੜਾ ਤੌ, ਤੱਤੇ ਟਿੱਪੀ ਤੰ, ਤੱਤੇ ਕੰਨਾ ਉੱਤੇ ਬਿੰਦੀ ਤਾਂ। ਥੱਥਾ ਮੁਕਤਾ ਥ, ਥੱਥੇ ਕੰਨਾ ਥਾ, ਥੱਥੇ ਸਿਹਾਰੀ ਥੇ, ਥੱਥੇ ਬਿਹਾਰੀ ਥੀ, ਥੱਥੇ ਔਂਕੜ ਥੁ, ਥੱਥੇ ਦੁਲੈਂਕੜ ਥੂ, ਥੱਥੇ ਲਾਵਾਂ ਥੇ, ਥੱਥੇ ਦੁਲਾਵਾਂ ਥੈ, ਥੱਥੇ ਹੋੜਾ ਥੋ, ਥੱਥੇ ਘਨੌੜਾ ਥੌ, ਥੱਥੇ ਟਿੱਪੀ ਥੰ, ਥੱਥੇ ਕੰਨਾ ਉੱਤੇ ਬਿੰਦੀ ਥਾਂ। ਦੱਦਾ ਮੁਕਤਾ ਦ, ਦੱਦੇ ਕੰਨਾ ਦਾ, ਦੱਦੇ ਸਿਹਾਰੀ ਦੇ, ਦੱਦੇ ਬਿਹਾਰੀ ਦੀ, ਦੱਦੇ ਔਂਕੜ ਦੁ, ਦੱਦੇ ਦੁਲੈਂਕੜ ਦੂ, ਦੱਦੇ ਲਾਵਾਂ ਦੇ, ਦੱਦੇ ਦੁਲਾਵਾਂ ਦੈ, ਦੱਦੇ ਹੋੜਾ ਦੋ, ਦੱਦੇ ਘਨੌੜਾ ਦੌ, ਦੱਦੇ ਟਿੱਪੀ ਦੰ, ਦੱਦੇ ਕੰਨਾ ਉੱਤੇ ਬਿੰਦੀ ਦਾਂ। ਧੱਦਾ ਮੁਕਤਾ ਧ, ਧੱਦੇ ਕੰਨਾ ਧਾ, ਧੱਦੇ ਸਿਹਾਰੀ ਧੇ, ਧੱਦੇ ਬਿਹਾਰੀ ਧੀ, ਧੱਦੇ ਔਂਕੜ ਧੁ, ਧੱਦੇ ਦੁਲੈਂਕੜ ਧੂ, ਧੱਦੇ ਲਾਵਾਂ ਧੇ, ਧੱਦੇ ਦੁਲਾਵਾਂ ਧੈ, ਧੱਦੇ ਹੋੜਾ ਧੋ, ਧੱਦੇ ਘਨੌੜਾ ਧੌ, ਧੱਦੇ ਟਿੱਪੀ ਧੰ, ਧੱਦੇ ਕੰਨਾ ਉੱਤੇ ਬਿੰਦੀ ਧਾਂ। ਨੰਨਾ ਮੁਕਤਾ ਨ, ਨੰਨੇ ਕੰਨਾ ਨਾ, ਨੰਨੇ ਸਿਹਾਰੀ ਨੇ, ਨੰਨੇ ਬਿਹਾਰੀ ਨੀ, ਨੰਨੇ ਔਂਕੜ ਨੁ, ਨੰਨੇ ਦੁਲੈਂਕੜ ਨੂ, ਨੰਨੇ ਲਾਵਾਂ ਨੇ, ਨੰਨੇ ਦੁਲਾਵਾਂ ਨੈ, ਨੰਨੇ ਹੋੜਾ ਨੋ, ਨੰਨੇ ਘਨੌੜਾ ਨੌ, ਨੰਨੇ ਟਿੱਪੀ ਨੰ, ਨੰਨੇ ਕੰਨਾ ਉੱਤੇ ਬਿੰਦੀ ਨਾਂ, ਪੱਪਾ ਮੁਕਤਾ ਪ, ਪੱਪੇ ਕੰਨਾ ਪਾ, ਪੱਪੇ ਸਿਹਾਰੀ ਪਿ, ਪੱਪੇ ਬਿਹਾਰੀ ਪੀ, ਪੱਪੇ ਔਂਕੜ ਪੁ, ਪੱਪੇ ਦੁਲੈਂਕੜ ਪੂ, ਪੱਪੇ ਲਾਵਾਂ ਪੇ, ਪੱਪੇ ਦੁਲਾਵਾਂ ਪੈ, ਪੱਪੇ ਹੋੜਾ ਪੋ, ਪੱਪੇ ਘਨੌੜਾ ਪੌ, ਪੱਪੇ ਟਿੱਪੀ ਪੰ, ਪੱਪੇ ਕੰਨਾ ਉੱਤੇ ਬਿੰਦੀ ਪਾਂ। ਫੱਫਾ ਮੁਕਤਾ ਫ, ਫੱਫੇ ਕੰਨਾ ਫਾ, ਫੱਫੇ ਸਿਹਾਰੀ ਫੇ, ਫੱਫੇ ਬਿਹਾਰੀ ਫੀ, ਫੱਫੇ ਔਂਕੜ ਫੋ, ਫੱਫੇ ਦੁਲੈਂਕੜ ਫੂ, ਫੱਫੇ ਲਾਵਾਂ ਫੇ, ਫੱਫੇ ਦੁਲਾਵਾਂ ਫੈ, ਫੱਫੇ ਹੋੜਾ ਫੋ, ਫੱਫੇ ਘਨੌੜਾ ਫੌ, ਫੱਫੇ ਟਿੱਪੀ ਫੰ, ਫੱਫੇ ਕੰਨਾ ਉੱਤੇ ਬਿੰਦੀ ਫਾਂ। ਬੱਬਾ ਮੁਕਤਾ ਬ, ਬੱਬੇ ਕੰਨਾ ਬਾ, ਬੱਬੇ ਸਿਹਾਰੀ ਬੇ, ਬੱਬੇ ਬਿਹਾਰੀ ਬੀ, ਬੱਬੇ ਔਂਕੜ ਬੋ, ਬੱਬੇ ਦੁਲੈਂਕੜ ਬੂ, ਬੱਬੇ ਲਾਵਾਂ ਬੇ, ਬੱਬੇ ਦੁਲਾਵਾਂ ਬੈ, ਬੱਬੇ ਹੋੜਾ ਬੋ, ਬੱਬੇ ਘਨੌੜਾ ਬੌ, ਬੱਬੇ ਟਿੱਪੀ ਬੰ, ਬੱਬੇ ਕੰਨਾ ਉੱਤੇ ਬਿੰਦੀ ਬਾਂ। ਭੱਬਾ ਮੁਕਤਾ ਭ, ਭੱਬੇ ਕੰਨਾ ਭਾ, ਭੱਬੇ ਸਿਹਾਰੀ ਭੇ, ਭੱਬੇ ਬਿਹਾਰੀ ਭੀ, ਭੱਬੇ ਔਂਕੜ ਭੋ, ਭੱਬੇ ਦੁਲੈਂਕੜ ਭੂ, ਭੱਬੇ ਲਾਵਾਂ ਭੇ, ਭੱਬੇ ਦੁਲਾਵਾਂ ਭੈ, ਭੱਬੇ ਹੋੜਾ ਭੋ, ਭੱਬੇ ਘਨੌੜਾ ਭੌ, ਭੱਬੇ ਟਿੱਪੀ ਭੰ, ਭੱਬੇ ਕੰਨਾ ਉੱਤੇ ਬਿੰਦੀ ਭਾਂ। ਮੰਮਾ ਮੁਕਤਾ ਮ, ਮੰਮੇ ਕੰਨਾ ਮਾ, ਮੰਮੇ ਸਿਹਾਰੀ ਮੇ, ਮੰਮੇ ਬਿਹਾਰੀ ਮੀ, ਮੰਮੇ ਔਂਕੜ ਮੋ, ਮੰਮੇ ਦੁਲੈਂਕੜ ਮੂ, ਮੰਮੇ ਲਾਵਾਂ ਮੇ, ਮੰਮੇ ਦੁਲਾਵਾਂ ਮੈ, ਮੰਮੇ ਹੋੜਾ ਮੋ, ਮੰਮੇ ਘਨੌੜਾ ਮੌ, ਮੰਮੇ ਟਿੱਪੀ ਮੰ, ਮੰਮੇ ਕੰਨਾ ਉੱਤੇ ਬਿੰਦੀ ਮਾਂ। ਯਈਆ ਮੁਕਤਾ ਯ, ਯਈਏ ਕੰਨਾ ਯਾ, ਯਈਏ ਸਿਹਾਰੀ ਯੇ, ਯਈਏ ਬਿਹਾਰੀ ਯੀ, ਯਈਏ ਔਂਕੜ ਯੋ, ਯਈਏ ਦੁਲੈਂਕੜ ਯੂ, ਯਈਏ ਲਾਵਾਂ ਯੇ, ਯਈਏ ਦੁਲਾਵਾਂ ਯੈ, ਯਈਏ ਹੋੜਾ ਯੋ, ਯਈਏ ਘਨੌੜਾ ਯੌ, ਯੱਯੇ ਟਿੱਪੀ ਯੰ, ਯੱਯੇ ਕੰਨਾ ਉੱਤੇ ਬਿੰਦੀ ਯਾਂ। ਰਾਰਾ ਮੁਕਤਾ ਰ, ਰਾਰੇ ਕੰਨਾ ਰਾ, ਰਾਰੇ ਸਿਹਾਰੀ ਰੇ, ਰਾਰੇ ਬਿਹਾਰੀ ਰੀ, ਰਾਰੇ ਔਂਕੜ ਰੋ, ਰਾਰੇ ਦੁਲੈਂਕੜ ਰੂ, ਰਾਰੇ ਲਾਵਾਂ ਰੇ, ਰਾਰੇ ਦੁਲਾਵਾਂ ਰੈ, ਰਾਰੇ ਹੋੜਾ ਰੋ, ਰਾਰੇ ਘਨੌੜਾ ਰੌ, ਰਾਰੇ ਟਿੱਪੀ ਰੰ, ਰਾਰੇ ਕੰਨਾ ਉੱਤੇ ਬਿੰਦੀ ਰਾਂ। ਲੱਲਾ ਮੁਕਤਾ ਲ, ਲੱਲੇ ਕੰਨਾ ਲਾ, ਲੱਲੇ ਸਿਹਾਰੀ ਲੇ, ਲੱਲੇ ਬਿਹਾਰੀ ਲੀ, ਲੱਲੇ ਔਂਕੜ ਲੋ, ਲੱਲੇ ਦੁਲੈਂਕੜ ਲੂ, ਲੱਲੇ ਲਾਵਾਂ ਲੇ, ਲੱਲੇ ਦੁਲਾਵਾਂ ਲੈ, ਲੱਲੇ ਹੋੜਾ ਲੋ, ਲੱਲੇ ਘਨੌੜਾ ਲੌ, ਲੱਲੇ ਟਿੱਪੀ ਲੰ, ਲੱਲੇ ਕੰਨਾ ਉੱਤੇ ਬਿੰਦੀ ਲਾਂ। ਵਾਵਾ ਮੁਕਤਾ ਵ, ਵਾਵੇ ਕੰਨਾ ਵਾ, ਵਾਵੇ ਸਿਹਾਰੀ ਵੇ, ਵਾਵੇ ਬਿਹਾਰੀ ਵੀ, ਵਾਵੇ ਔਂਕੜ ਵੋ, ਵਾਵੇ ਦੁਲੈਂਕੜ ਵੂ, ਵਾਵੇ ਲਾਵਾਂ ਵੇ, ਵਾਵੇ ਦੁਲਾਵਾਂ ਵੈ, ਵਾਵੇ ਹੋੜਾ ਵੋ, ਵਾਵੇ ਘਨੌੜਾ ਵੌ, ਵਾਵੇ ਟਿੱਪੀ ਵੰ, ਵਾਵੇ ਕੰਨਾ ਉੱਤੇ ਬਿੰਦੀ ਵਾਂ। ੜਾੜਾ ਮੁਕਤਾ ੜ, ੜਾੜੇ ਕੰਨਾ ਡਾ, ੜਾੜੇ ਸਿਹਾਰੀ ੜੇ, ੜਾੜੇ ਬਿਹਾਰੀ ੜੀ, ੜਾੜੇ ਔਂਕੜ ੜੋ, ੜਾੜੇ ਦੁਲੈਂਕੜ ੜੂ, ੜਾੜੇ ਲਾਵਾਂ ਡੇ, ੜਾੜੇ ਦੁਲਾਵਾਂ ਡੈ, ੜਾੜੇ ਹੋੜਾ ੜੋ, ੜਾੜੇ ਘਨੌੜਾ ੜੌ, ੜਾੜੇ ਟਿੱਪੀ ੜੰ, ੜਾੜੇ ਕੰਨਾ ਉੱਤੇ ਬਿੰਦੀ ੜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।